ਪਰਮਾਤਮਾ ਨੇ ਇਨਸਾਨ ਬਣਾਇਆ, ਸਭ ਇਨਸਾਨ ਇੱਕੋ ਜਿਹੇ ਨੇ, ਪਰ ਇਨਸਾਨ ਦਾ ਜੋ ਕਰੈਕਟਰ ਹੈ, ਇਨਸਾਨ ਦਾ ਜੋ ਕਿਰਦਾਰ ਹੈ, ਉਹ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਉਸ ਦੇ ਆਸੇ-ਪਾਸੇ ਦਾ ਮਾਹੌਲ ਕੀ ਹੈ, ਉਸ ਦਾ ਇੰਟਰਸਟ ਕਿਸ ਚੀਜ਼ ਵੱਲ ਹੈ, ਉਹ ਜ਼ਿਆਦਾ ਧਿਆਨ ਕਿਸ ਵੱਲ ਦਿੰਦਾ ਹੈ। ਜੇ ਉਹ ਚੰਗੀਆਂ ਚੀਜ਼ਾਂ ਵੱਲ ਧਿਆਨ ਦਿੰਦਾ ਤਾਂ ਉਸ ਦਾ ਜੋ ਕਿਰਦਾਰ ਹੈ ਚੰਗਾ ਨਿਕਲ ਕੇ ਆਉਂਦਾ, ਪਰ ਜੇ ਉਸ ਦਾ ਧਿਆਨ ਮਾੜੀ ਸੰਗਤ ਵੱਲ ਹੈ, ਮਾੜੀਆਂ ਚੀਜ਼ਾਂ ਵੱਲ ਹੈ, ਤਾਂ ਫਿਰ ਉਸ ਦਾ ਜੋ ਕਰੈਕਟਰ ਹੈ ਉਹ ਮਾੜਾ ਹੀ ਲੋਕਾਂ ਸਾਹਮਣੇ ਨਿਕਲ ਕੇ ਆਉਂਦਾ ਹੈ, ਕਿਉਂਕਿ ਉਹੀ ਚੀਜ਼ਾਂ ਆਪਣੇ ਦਿਮਾਗ ਦੇ ਉੱਤੇ ਅਸਰ ਕਰਦੀਆਂ ਤੇ ਜੋ ਚੀਜ਼ਾਂ ਆਪਣੇ ਦਿਮਾਗ ਤੇ ਅਸਰ ਕਰਦੀਆਂ ਇਨਸਾਨ ਉਹੀ ਕਰਦਾ ਹੈ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਇੱਕ ਬੱਚੇ ਨੂੰ ਛੋਟੀ ਉਮਰ ਦੇ ਵਿੱਚ ਮੋਬਾਈਲ ਮਿਲ ਜਾਂਦਾ ਹੈ। ਪਹਿਲਾਂ ਤਾਂ ਉਹ ਉਸ ਤੇ ਗੇਮ ਖੇਡਦਾ ਹੈ, ਪਰ ਫਿਰ ਉਹ ਉਹ ਮੋਬਾਈਲ ਦੇ ਉੱਤੇ ਪੋਰਨ ਵੀਡੀਓ ਦੇਖਣ ਲੱਗ ਜਾਂਦਾ ਹੈ, ਜਾਣੀ ਗੰਦੀਆਂ ਫਿਲਮਾਂ, ਤੇ ਫਿਰ ਜੋ ਉਸ ਦਾ ਨਤੀਜਾ ਨਿਕਲਦਾ ਹੈ ਉਹ ਇੰਨਾ ਭਿਆਨਕ ਨਿਕਲਦਾ ਹੈ ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਹੁੰਦੀ। ਸੋ ਜੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਮੋਬਾਈਲ ਦਿੰਦੇ ਹੋ ਤਾਂ ਉਹਨਾਂ ਤੇ ਧਿਆਨ ਵੀ ਰੱਖੋ, ਉਹਨਾਂ ਦੀ ਹਿਸਟਰੀ ਚੈੱਕ ਕਰਦੇ ਰਹੋ, ਮੋਬਾਈਲ ਦੀ ਹਿਸਟਰੀ ਚੈੱਕ ਕਰਦੇ ਰਹੋ ਕਿ ਉਹਨਾਂ ਨੇ ਕੀ ਦੇਖਿਆ, ਕੀ ਸਰਚ ਕੀਤਾ। ਨਹੀਂ ਤਾਂ ਫਿਰ ਜਿਵੇਂ ਆ ਸੱਚੀ ਘਟਨਾ ਦੇ ਵਿੱਚ ਹੋਇਆ, ਇਦਾਂ ਦੇ ਹੀ ਸਿੱਟੇ ਨਿਕਲ ਕੇ ਸਾਹਮਣੇ ਆਉਣ ਦਾ ਖਤਰਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਰਾਜਸਥਾਨ ਦਾ ਜ਼ਿਲ੍ਹਾ ਉਦੈਪੁਰ, ਜਿਸ ਨੂੰ ਝੀਲਾਂ ਦਾ ਸ਼ਹਿਰ ਵੀ ਕਿਹਾ ਜਾਂਦਾ ਹੈ, ਇਸ ਤੋਂ ਚਾਲੀ ਕਿਲੋਮੀਟਰ ਦੂਰ ਥਾਣਾ ਸਾਬਲੀ, ਸਾਬਲੀ ਥਾਣੇ ਦੇ ਅਧੀਨ ਪੈਂਦਾ ਇੱਕ ਪਿੰਡ। ਗੱਲ ਹੈ ਅਠਾਈ ਮਾਰਚ ਦੋ ਹਜ਼ਾਰ ਤੇਈ ਦੀ। ਇੱਥੋਂ ਦੀ ਇੱਕ ਕੁੜੀ ਜੋ ਕਿ ਚੌਥੀ ਕਲਾਸ ਦੇ ਵਿੱਚ ਪੜ੍ਹਦੀ ਸੀ ਸਰਕਾਰੀ ਸਕੂਲ ਦੇ ਵਿੱਚ, ਤੇ ਉਸ ਦੀ ਉਮਰ ਤਕਰੀਬਨ ਅੱਠ ਸਾਲ ਸੀ। ਉਹ ਸਕੂਲੋਂ ਘਰ ਆਉਂਦੀ ਹੈ। ਘਰ ਆਉਣ ਤੋਂ ਬਾਅਦ ਤਕਰੀਬਨ ਸ਼ਾਮ ਦੇ ਚਾਰ ਵਜੇ ਉਹ ਆਪਣੇ ਘਰ ਕਹਿੰਦੀ ਹੈ ਕਿ ਮੈਂ ਖੂਹ ਤੇ ਜਾ ਰਹੀ ਹਾਂ ਤਾਏ ਕੋਲ। ਤੇ ਹੁਣ ਇਹ ਗੱਲ ਕਹਿ ਕੇ ਕੁੜੀ ਘਰੋਂ ਬਾਹਰ ਨਿਕਲ ਜਾਂਦੀ ਹੈ। ਉਸ ਤੋਂ ਬਾਅਦ ਕਾਫੀ ਸਮਾਂ ਬੀਤ ਜਾਂਦਾ ਹੈ ਤੇ ਤਾਇਆ ਘਰ ਆ ਜਾਂਦਾ ਹੈ। ਜਦੋਂ ਪਰਿਵਾਰ ਵਾਲੇ ਤਾਏ ਨੂੰ ਪੁੱਛਦੇ ਆ ਕਿ ਤੁਹਾਡੇ ਕੋਲ ਕੁੜੀ ਗਈ ਸੀ, ਉਹ ਕਿੱਥੇ ਹੈ, ਤਾਂ ਤਾਇਆ ਹੈਰਾਨ ਹੋ ਜਾਂਦਾ ਤੇ ਉਹ ਕਹਿੰਦਾ ਕਿ ਉਹ ਤਾਂ ਮੇਰੇ ਕੋਲ ਆਈ ਨਹੀਂ। ਉਸ ਤੋਂ ਬਾਅਦ ਫਿਰ ਕੁੜੀ ਦੀ ਤਲਾਸ਼ ਕੀਤੀ ਜਾਂਦੀ ਆ, ਆਸੇ-ਪਾਸਿਓਂ ਪੁੱਛਿਆ ਜਾਂਦਾ, ਕੁੜੀ ਦੇ ਚਾਰ ਭਰਾ ਹੁੰਦੇ ਆ, ਉਹਨਾਂ ਤੋਂ ਵੀ ਪੁੱਛਿਆ ਜਾਂਦਾ ਕਿ ਤੁਸੀਂ ਕੁੜੀ ਨੂੰ ਨਹੀਂ ਦੇਖਿਆ? ਤਾਂ ਉਹ ਕਹਿੰਦੇ ਆ ਕਿ ਨਹੀਂ, ਸਾਨੂੰ ਨਹੀਂ ਪਤਾ ਕਿ ਉਹ ਕਿੱਥੇ ਹੈ। ਉਸ ਤੋਂ ਬਾਅਦ ਫਿਰ ਆਂਢ ਗੁਆਂਢ ਦੇ ਵਿੱਚ, ਸਾਰੇ ਪਿੰਡ ਦੇ ਵਿੱਚ ਕੁੜੀ ਦੀ ਤਲਾਸ਼ ਕੀਤੀ ਜਾਂਦੀ ਹੈ, ਪਰ ਕੁੜੀ ਨਹੀਂ ਮਿਲਦੀ। ਰਾਤ ਹੋ ਜਾਂਦੀ ਆ, ਸਾਰੀ ਰਾਤ ਪਰਿਵਾਰ ਵਾਲੇ, ਪਿੰਡ ਵਾਲੇ ਕੁੜੀ ਦੀ ਤਲਾਸ਼ ਕਰਦੇ ਆ, ਪਰ ਕੁੜੀ ਦਾ ਕਿਤੇ ਵੀ ਕੋਈ ਪਤਾ ਨਹੀਂ ਸੀ। ਉਨੱਤੀ ਮਾਰਚ ਆ ਜਾਂਦੀ ਹੈ ਤਾਂ ਉਨੱਤੀ ਮਾਰਚ ਨੂੰ ਥਾਣਾ ਸਾਬਲੀ ਦੇ ਵਿੱਚ ਜਾ ਕੇ ਪਰਿਵਾਰ ਵੱਲੋਂ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਜਾਂਦੀ ਹੈ ਤੇ ਸਾਰੀ ਗੱਲ ਦੱਸੀ ਜਾਂਦੀ ਹੈ ਕਿ ਸਾਡੀ ਅੱਠ ਸਾਲਾਂ ਦੀ ਕੁੜੀ ਤਕਰੀਬਨ ਅਠਾਈ ਮਾਰਚ ਨੂੰ ਸ਼ਾਮ ਨੂੰ ਚਾਰ ਵਜੇ ਦੇ ਕਰੀਬ ਘਰੋਂ ਨਿਕਲੀ ਤੇ ਵਾਪਸ ਨਹੀਂ ਆਈ। ਪੁਲਿਸ ਇਸ ਕੇਸ ਨੂੰ ਗੰਭੀਰਤਾ ਦੇ ਨਾਲ ਲੈਂਦੀ ਹੈ, ਕੁੜੀ ਦੀ ਤਲਾਸ਼ ਕਰਦੀ ਹੈ, ਪਰ ਕੁੜੀ ਨਹੀਂ ਮਿਲੀ ਸੀ। ਤੀਹ ਤਰੀਕ ਲੰਘ ਜਾਂਦੀ ਹੈ, ਇਕੱਤੀ ਤਰੀਕ ਲੰਘ ਜਾਂਦੀ ਹੈ, ਪਰ ਕੁੜੀ ਦਾ ਕੁਝ ਵੀ ਪਤਾ ਨਹੀਂ ਸੀ। ਹੁਣ ਇੱਕ ਅਪ੍ਰੈਲ ਦੋ ਹਜ਼ਾਰ ਤੇਈ ਆ ਜਾਂਦਾ ਹੈ। ਪਿੰਡ ਦੇ ਵਿੱਚ ਹੀ ਇੱਕ ਮਕਾਨ ਜੋ ਖੰਡਰ ਬਣ ਚੁੱਕਿਆ ਸੀ, ਉਸ ਵਿੱਚੋਂ ਬਦਬੂ ਆ ਰਹੀ ਸੀ। ਜੋ ਲੰਘਣ ਵਾਲੇ ਲੋਕ ਸੀ, ਉਹ ਸੋਚ ਰਹੇ ਸੀ ਕਿ ਸ਼ਾਇਦ ਇਸ ਮਕਾਨ ਦੇ ਵਿੱਚ, ਇਸ ਖੰਡਰ ਪਏ ਮਕਾਨ ਦੇ ਵਿੱਚ ਕੋਈ ਜਾਨਵਰ ਮਰ ਗਿਆ, ਇਸ ਲਈ ਹੀ ਇੱਥੋਂ ਬਦਬੂ ਆ ਰਹੀ ਹੈ। ਪਰ ਇੱਕ ਬੰਦਾ ਉਸ ਮਕਾਨ ਦੇ ਵਿੱਚ ਜਦੋਂ ਜਾ ਕੇ ਦੇਖਦਾ ਹੈ ਤਾਂ ਉਹ ਹੈਰਾਨ ਹੋ ਜਾਂਦਾ ਹੈ, ਕਿਉਂਕਿ ਉਸ ਮਕਾਨ ਦੇ ਵਿੱਚ ਇੱਕ ਬੰਦ ਬੋਰੀ ਪਈ ਸੀ ਜਿਸ ਦੇ ਆਸੇ-ਪਾਸਿਓਂ ਖੂਨ ਸਿਮਿਆ ਹੋਇਆ ਸੀ ਤੇ ਉਹ ਕੁੜੀ ਦੇ ਕੱਪੜੇ ਜੋ ਕੁੜੀ ਗਾਇਬ ਹੋਈ ਸੀ ਉਹ ਵੀ ਉਸ ਦੇ ਕੋਲ ਹੀ ਪਏ ਸੀ। ਹੁਣ ਉਸ ਬੰਦੇ ਨੂੰ ਪਤਾ ਲੱਗ ਚੁੱਕਿਆ ਸੀ ਕਿ ਇਸ ਬੋਰੀ ਦੇ ਵਿੱਚ ਹੋਵੇ ਨਾ ਹੋਵੇ ਉਸ ਕੁੜੀ ਦੀ ਹੀ ਲਾਸ਼ ਹੈ ਜਿਸ ਦੀ ਅਸੀਂ ਤਲਾਸ਼ ਕਰ ਰਹੇ ਹਾਂ। ਉਹ ਹੁਣ ਹੋਰ ਲੋਕਾਂ ਨੂੰ ਦੱਸਦਾ ਹੈ, ਇਕੱਠ ਹੋ ਜਾਂਦਾ ਹੈ। ਉਸ ਤੋਂ ਬਾਅਦ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ। ਪੁਲਿਸ ਲੋਕਾਂ ਨੂੰ ਕਹਿੰਦੀ ਹੈ ਕਿ ਤੁਸੀਂ ਇਸ ਬੋਰੀ ਨੂੰ ਨਹੀਂ ਛੇੜਨਾ, ਸਬੂਤਾਂ ਦੇ ਨਾਲ ਛੇੜਛਾੜ ਨਾ ਕਰਿਓ, ਅਸੀਂ ਹੁਣ ਹੀ ਆਉਣੇ ਆ। ਪੁਲਿਸ ਮੌਕੇ ਤੇ ਆਉਂਦੀ ਹੈ ਤੇ ਫੋਰੈਂਸਿਕ ਟੀਮਾਂ, ਖੋਜੀ ਕੁੱਤਿਆਂ ਦੀਆਂ ਟੀਮਾਂ ਵੀ ਨਾਲ ਲੈ ਕੇ ਆਉਂਦੀ ਹੈ। ਹੁਣ ਜੋ ਖੋਜੀ ਕੁੱਤਾ ਹੁੰਦਾ ਹੈ ਉਸ ਨੂੰ ਇਹ ਬੋਰੀ ਸੰਘਾਈ ਜਾਂਦੀ ਹੈ, ਕੁੜੀ ਦੇ ਕੱਪੜੇ ਸੰਘਾਏ ਜਾਂਦੇ ਆ ਤੇ ਉਸ ਤੋਂ ਬਾਅਦ ਉਹ ਕੁੱਤਾ ਉਸ ਜਗ੍ਹਾ ਤੋਂ ਭੱਜ ਕੇ ਇਸ ਕੁੜੀ ਦੇ ਘਰ ਦੇ ਸਾਹਮਣੇ ਜਾ ਕੇ ਭੌਂਕਣ ਲੱਗ ਜਾਂਦਾ ਹੈ। ਕਦੇ ਉਹ ਕੁੜੀ ਦੇ ਘਰ ਵੱਲ ਭੌਂਕ ਰਿਹਾ ਸੀ ਤੇ ਕਦੇ ਕੁੜੀ ਦੇ ਘਰ ਦੇ ਸਾਹਮਣੇ ਇੱਕ ਘਰ ਸੀ। ਇਹ ਘਰ ਸੀ ਰਾਮ ਸਿੰਘ ਰਾਜਪੂਤ ਦਾ। ਇਸ ਦੀ ਘਰਵਾਲੀ ਕ੍ਰਿਸ਼ਨ ਕੰਵਰ।
ਪੁਲਿਸ ਹੁਣ ਇਸ ਘਰ ਦੇ ਵਿੱਚ ਜਾਂਦੀ ਹੈ ਤੇ ਇਹਨਾਂ ਤੋਂ ਪੁੱਛਗਿੱਛ ਕਰਦੀ ਹੈ, ਪਰ ਇਹ ਕੁਝ ਵੀ ਨਹੀਂ ਬੋਲਦੇ। ਇਹਨਾਂ ਦਾ ਮੁੰਡਾ ਹੁੰਦਾ ਹੈ ਜਿਸ ਦਾ ਨਾਂ ਕਮਲੇਸ਼ ਰਾਜਪੂਤ ਹੁੰਦਾ ਹੈ, ਉਹ ਘਰ ਵਿੱਚ ਨਹੀਂ ਸੀ। ਜੋ ਖੋਜੀ ਕੁੱਤਾ ਹੁੰਦਾ ਉਹ ਸਭ ਤੋਂ ਪਹਿਲਾਂ ਤਾਂ ਇਹਨਾਂ ਦੇ ਬਾਥਰੂਮ ਦੇ ਵਿੱਚ ਜਾਂਦਾ, ਉਸ ਤੋਂ ਬਾਅਦ ਬੈੱਡਰੂਮ ਦੇ ਵਿੱਚ ਜਾਂਦਾ ਹੈ ਤੇ ਇਹਨਾਂ ਦੋਨਾਂ ਜਗ੍ਹਾ ਦੇ ਉੱਤੇ ਹੀ ਖੂਨ ਦੇ ਧੱਬੇ ਸੀ। ਮੁੰਡੇ ਨੂੰ ਜਦੋਂ ਪਤਾ ਲੱਗਦਾ ਹੈ, ਜਿਸ ਦਾ ਨਾਂ ਕਮਲੇਸ਼ ਰਾਜਪੂਤ ਹੁੰਦਾ ਹੈ, ਉਹ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦਾ, ਪਰ ਪੁਲਿਸ ਉਸ ਨੂੰ ਦਬੋਚ ਲੈਂਦੀ ਹੈ ਤੇ ਇਹਨਾਂ ਤਿੰਨਾਂ ਨੂੰ, ਰਾਮ ਸਿੰਘ ਰਾਜਪੂਤ, ਕ੍ਰਿਸ਼ਨ ਕੰਵਰ ਉਸ ਦੀ ਘਰਵਾਲੀ ਤੇ ਇਹਨਾਂ ਦਾ ਮੁੰਡਾ ਇੱਕੀ ਸਾਲਾ ਕਮਲੇਸ਼ ਰਾਜਪੂਤ, ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰਦੀ ਹੈ। ਉਸ ਤੋਂ ਬਾਅਦ ਇਹਨਾਂ ਤੋਂ ਪੁੱਛਗਿੱਛ ਕਰਦੀ ਹੈ। ਪੁਲਿਸ ਦੇ ਸਵਾਲਾਂ ਅੱਗੇ ਜ਼ਿਆਦਾ ਸਮਾਂ ਨਹੀਂ ਟਿਕਦੇ। ਉਸ ਤੋਂ ਬਾਅਦ ਜੋ ਇੱਕੀ ਸਾਲਾ ਕਮਲੇਸ਼ ਰਾਜਪੂਤ ਹੁੰਦਾ ਹੈ, ਉਹ ਜੋ ਕਹਾਣੀ ਦੱਸਦਾ ਹੈ, ਉਸ ਨੂੰ ਸੁਣ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਉਸ ਦਰਿੰਦੇ ਨੇ ਜੋ ਕਹਾਣੀ ਦੱਸੀ, ਉਹ ਸੁਣ ਕੇ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਇਹ ਦੱਸਦਾ ਹੈ ਕਿ ਜਦੋਂ ਮੈਂ ਛੋਟਾ ਸੀ, ਮੇਰੇ ਹੱਥ ਦੇ ਵਿੱਚ ਮੋਬਾਈਲ ਆ ਗਿਆ, ਕਿਉਂਕਿ ਇਸ ਨੇ ਆਪਣੇ ਮਾਤਾ-ਪਿਤਾ ਨੂੰ ਜਿੱਦ ਕੀਤੀ ਕਿ ਮੈਨੂੰ ਮੋਬਾਈਲ ਚਾਹੀਦਾ ਹੈ ਤੇ ਮਾਤਾ-ਪਿਤਾ ਇਸ ਦੀ ਜਿੱਦ ਦੇ ਅੱਗੇ ਹਾਰ ਗਏ ਤੇ ਇਸ ਨੂੰ ਮੋਬਾਈਲ ਲੈ ਕੇ ਦੇ ਦਿੱਤਾ। ਜਦੋਂ ਇਹ ਨੌਵੀਂ ਕਲਾਸ ਸੀ ਤਾਂ ਇਹ ਸਕੂਲੋਂ ਹਟ ਜਾਂਦਾ ਹੈ ਤੇ ਆਪਣੇ ਪਿਤਾ ਦੇ ਨਾਲ ਕੰਮਕਾਰ ਦੇ ਵਿੱਚ ਹੱਥ ਵਟਾਉਣ ਲੱਗ ਜਾਂਦਾ, ਪਰ ਇਸ ਨੂੰ ਮੋਬਾਈਲ ਉੱਤੇ ਫ੍ਰੀ ਫਾਇਰ ਗੇਮ ਖੇਡਣ ਦੀ ਬੜੀ ਆਦਤ ਸੀ। ਇਹ ਗੇਮ ਖੇਡਦਾ ਖੇਡਦਾ ਮੋਬਾਈਲ ਦੇ ਉੱਪਰ ਪੋਰਨ ਵੀਡੀਓ ਦੇਖਣ ਲੱਗ ਜਾਂਦਾ ਹੈ, ਗੰਦੀਆਂ ਵੀਡੀਓ ਦੇਖਣ ਲੱਗ ਜਾਂਦਾ ਹੈ ਤੇ ਇਸ ਦਾ ਜੋ ਮਨ ਹੁੰਦਾ ਹੈ ਉਹ ਹੁਣ ਸ਼ੈਤਾਨੀ ਹੋਣਾ ਸ਼ੁਰੂ ਹੋ ਜਾਂਦਾ ਹੈ। ਇਹ ਦੱਸਦਾ ਹੈ ਕਿ ਅਠਾਈ ਮਾਰਚ ਦੋ ਹਜ਼ਾਰ ਤੇਈ ਨੂੰ ਜਦੋਂ ਇਹ ਕੁੜੀ ਤਕਰੀਬਨ ਸ਼ਾਮ ਦੇ ਚਾਰ ਵਜੇ ਘਰੋਂ ਨਿਕਲਦੀ ਹੈ, ਇਹ ਕੁੜੀ ਇਸ ਨੂੰ ਭਰਾ ਕਹਿੰਦੀ ਸੀ ਤੇ ਇਹ ਉਸ ਕੁੜੀ ਨੂੰ ਆਪਣੇ ਘਰ ਬੁਲਾਉਂਦਾ ਹੈ, ਕਿਉਂਕਿ ਇਸ ਨੇ ਉਸ ਦਿਨ ਆਪਣੇ ਮੋਬਾਈਲ ਦੇ ਉੱਤੇ ਉਨੱਤੀ ਪੋਰਨ ਵੀਡੀਓ ਦੇਖੀਆਂ ਸੀ, ਪੋਰਨ ਸਾਈਟਾਂ ਦੇਖੀਆਂ ਸੀ ਤੇ ਇਸ ਦਾ ਜੋ ਮਨ ਸੀ ਉਹ ਸ਼ੈਤਾਨੀ ਹੋ ਚੁੱਕਿਆ ਸੀ ਤੇ ਇਹ ਉਤੇਜਿਤ ਹੋ ਜਾਂਦਾ ਹੈ। ਇਸ ਦੇ ਮਾਤਾ-ਪਿਤਾ ਘਰ ਨਹੀਂ ਹੁੰਦੇ। ਜਦੋਂ ਸ਼ਾਮ ਨੂੰ ਚਾਰ ਵਜੇ ਉਹ ਕੁੜੀ ਆਪਣੇ ਘਰੋਂ ਨਿਕਲਦੀ ਹੈ ਤਾਂ ਇਹ ਉਸ ਨੂੰ ਆਪਣੇ ਘਰ ਦੇ ਵਿੱਚ ਬੁਲਾ ਲੈਂਦਾ ਹੈ। ਉਸ ਤੋਂ ਬਾਅਦ ਇਹ ਉਸ ਨੂੰ ਕਹਿੰਦਾ ਕਿ ਆਪਾਂ ਇੱਕ ਖੇਡ ਖੇਡਦੇ ਹਾਂ। ਕੁੜੀ ਇਸ ਨੂੰ ਭਰਾ ਕਹਿੰਦੀ ਸੀ ਤੇ ਇਸ ਉੱਤੇ ਉਸ ਨੂੰ ਬੜਾ ਵਿਸ਼ਵਾਸ ਸੀ। ਇਹ ਉਸ ਦੇ ਹੱਥ ਪੈਰ ਬੰਨਣ ਲੱਗਦਾ ਹੈ। ਹੱਥ ਪੈਰ ਬੰਨਣ ਤੋਂ ਬਾਅਦ ਇਸ ਦੇ ਨਾਲ ਇਹ ਦਰਿੰਦਾ ਦਰਿੰਦਗੀ ਕਰਨ ਲੱਗਦਾ ਹੈ, ਉਸ ਦਾ ਬਲਾਤਕਾਰ ਕਰਨ ਲੱਗਦਾ ਹੈ ਤੇ ਕੁੜੀ ਹੁਣ ਚੀਕਾਂ ਮਾਰਨ ਲੱਗਦੀ ਹੈ। ਤੇ ਇਹ ਜਦੋਂ ਕੁੜੀ ਚੀਕਾਂ ਮਾਰਦੀ ਹੈ, ਇਹ ਉਸ ਦੀ ਗਰਦਨ ਦੱਬ ਲੈਂਦਾ ਹੈ। ਜਿੰਨਾ ਸਮਾਂ ਇਸ ਦਾ ਮਨ ਨਹੀਂ ਭਰਦਾ, ਜਿੰਨਾ ਸਮਾਂ ਇਸ ਦਰਿੰਦੇ ਦੀ ਦਰਿੰਦਗੀ ਸ਼ਾਂਤ ਨਹੀਂ ਹੁੰਦੀ, ਓਨਾ ਸਮਾਂ ਉਸ ਦੇ ਨਾਲ ਕੁਕਰਮ ਕਰਦਾ ਹੈ। ਜਦੋਂ ਉਹ ਚੀਕਾਂ ਮਾਰ ਰਹੀ ਸੀ ਤਾਂ ਇਹ ਓਨੀ ਜ਼ੋਰ ਦੇ ਨਾਲ ਹੀ ਉਸ ਦੀ ਗਰਦਨ ਨੂੰ ਘੁੱਟ ਦਿੰਦਾ ਹੈ ਤੇ ਗਲ ਘੁੱਟਣ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ। ਤੇ ਇਹ ਦਰਿੰਦਾ ਉਸ ਬੱਚੀ ਦੇ ਨਾਲ ਮਰਨ ਤੋਂ ਬਾਅਦ ਵੀ ਦਰਿੰਦਗੀ ਕਰਦਾ ਹੈ, ਕੁਕਰਮ ਕਰਦਾ ਹੈ। ਜਦੋਂ ਇਸ ਨੂੰ ਹੋਸ਼ ਆਉਂਦੀ ਹੈ, ਇਸ ਨੂੰ ਲੱਗਦਾ ਕਿ ਮੈਂ ਆਹ ਕੀ ਕਰ ਦਿੱਤਾ, ਤਾਂ ਉਸ ਤੋਂ ਬਾਅਦ ਹੁਣ ਇਸ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਕਿ ਮੈਂ ਕੁੜੀ ਦੀ ਲਾਸ਼ ਦਾ ਕੀ ਕਰਾਂ। ਤਾਂ ਇਹ ਉਸ ਬੱਚੀ ਦੀ ਲਾਸ਼ ਨੂੰ ਦਸ ਟੁਕੜਿਆਂ ਵਿੱਚ ਕੱਟ ਲੈਂਦਾ ਹੈ ਤੇ ਬੋਰੀ ਵਿੱਚ ਪਾ ਕੇ ਉਸ ਨੂੰ ਇੱਕ ਸੰਦੂਕ ਦੇ ਕੋਲ ਰੱਖ ਦਿੰਦਾ ਹੈ। ਤੇ ਜਦੋਂ ਇਸ ਦੇ ਮਾਤਾ-ਪਿਤਾ ਘਰ ਆਉਂਦੇ ਨੇ ਤਾਂ ਉਹ ਜਦੋਂ ਇਸ ਵੱਲ ਦੇਖਦੇ ਆ ਤਾਂ ਉਹਨਾਂ ਨੂੰ ਉਸ ਵੇਲੇ ਹੀ ਸ਼ੱਕ ਹੋ ਜਾਂਦਾ ਹੈ ਕਿ ਜ਼ਰੂਰ ਇਸ ਨੇ ਕੁਝ ਗਲਤ ਕੀਤਾ ਹੈ। ਤੇ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਇਸ ਨੇ ਤਾਂ ਅੱਠ ਸਾਲਾ ਬੱਚੀ ਦਾ ਕਤਲ ਕਰ ਦਿੱਤਾ ਜੋ ਚੌਥੀ ਕਲਾਸ ਵਿੱਚ ਪੜ੍ਹਦੀ ਸੀ, ਤਾਂ ਹੁਣ ਮਾਤਾ-ਪਿਤਾ ਇਸ ਬੱਚੀ ਦੀ ਲਾਸ਼ ਨੂੰ ਟਿਕਾਣੇ ਲਾਉਣ ਵਿੱਚ ਆਪਣੇ ਪੁੱਤ ਦੀ ਮਦਦ ਕਰਦੇ ਨੇ। ਤੇ ਇਹ ਬੱਚੀ ਜੋ ਬੋਰੀ ਦੇ ਵਿੱਚ ਬੰਦ ਕਰ ਦਿੱਤੀ ਸੀ, ਜਿਸ ਦੀ ਲਾਸ਼ ਦੇ ਦਸ ਟੁਕੜੇ ਕਰਕੇ ਬੋਰੀ ਵਿੱਚ ਬੰਦ ਕਰ ਦਿੱਤੇ ਸੀ, ਮਾਤਾ ਪਿਤਾ ਇਸ ਬੋਰੀ ਨੂੰ ਉਸ ਖੰਡਰ ਮਕਾਨ ਦੇ ਵਿੱਚ ਸਿੱਟ ਕੇ ਆਉਣ ਵਿੱਚ ਇਸ ਦੀ ਸਹਾਇਤਾ ਕਰਦੇ ਆ। ਤੇ ਜਦੋਂ ਇਹ ਫੜੇ ਜਾਂਦੇ ਨੇ ਤਾਂ ਉਸ ਤੋਂ ਬਾਅਦ ਪੁਲਿਸ ਇਹਨਾਂ ਉੱਤੇ ਐਫ ਆਈ ਆਰ ਦਰਜ ਕਰਦੀ ਹੈ। ਸਾਰੇ ਲੋਕਾਂ ਨੂੰ ਜਦੋਂ ਇਹ ਗੱਲ ਦਾ ਪਤਾ ਲੱਗਦਾ ਤਾਂ ਲੋਕ ਸੜਕਾਂ ਤੇ ਉਤਰ ਆਉਂਦੇ ਨੇ ਤੇ ਲੋਕ ਕਹਿੰਦੇ ਨੇ ਕਿ ਇਹ ਦਰਿੰਦਿਆਂ ਨੂੰ ਫਾਂਸੀ ਹੋਣੀ ਚਾਹੀਦੀ ਹੈ, ਕਿਉਂਕਿ ਜੋ ਇਹਨਾਂ ਨੇ ਕੰਮ ਕੀਤਾ ਬੜਾ ਹੀ ਘਿਨਾਉਣਾ ਕੰਮ ਹੈ। ਫਿਰ ਪੁਲਿਸ ਇਹਨਾਂ ਨੂੰ ਜੇਲ੍ਹ ਭੇਜਦੀ ਹੈ, ਕੋਰਟ ਦੇ ਵਿੱਚ ਕੇਸ ਚੱਲਦਾ ਹੈ, ਪਰ ਜੋ ਇਹ ਮੁੰਡਾ ਹੁੰਦਾ ਹੈ ਕਮਲੇਸ਼ ਰਾਜਪੂਤ, ਇਸ ਦੇ ਮਾਤਾ-ਪਿਤਾ ਨੂੰ ਇੱਕ ਦੋ ਮਹੀਨਿਆਂ ਬਾਅਦ ਹੀ ਜ਼ਮਾਨਤ ਮਿਲ ਜਾਂਦੀ ਹੈ, ਪਰ ਕਮਲੇਸ਼ ਰਾਜਪੂਤ ਅਜੇ ਵੀ ਜੇਲ੍ਹ ਦੇ ਵਿੱਚ ਹੈ ਤੇ ਪੁਲਿਸ ਦੀ ਪੂਰੀ ਕੋਸ਼ਿਸ਼ ਹੈ ਕਿ ਇਸ ਨੂੰ ਘੱਟੋ ਘੱਟ ਫਾਂਸੀ ਹੋ ਸਕੇ, ਕਿਉਂਕਿ ਇਹੋ ਜਿਹੇ ਦਰਿੰਦਿਆਂ ਦਾ ਸਮਾਜ ਦੇ ਵਿੱਚ ਰਹਿਣਾ ਖਤਰੇ ਤੋਂ ਖਾਲੀ ਨਹੀਂ। ਇਹ ਸੱਚੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਬੱਚੇ ਜਿੱਦ ਕਰਕੇ ਕਈ ਵਾਰ ਆਪਣੇ ਤੋਂ ਕੋਈ ਚੀਜ਼ ਮਨਾ ਲੈਂਦੇ ਨੇ, ਜਿਵੇਂ ਇਸ ਕੇਸ ਦੇ ਵਿੱਚ ਹੋਇਆ। ਰਾਮ ਸਿੰਘ ਰਾਜਪੂਤ ਤੋਂ ਉਸ ਦੇ ਬੇਟੇ ਕਮਲੇਸ਼ ਰਾਜਪੂਤ ਨੇ ਧੱਕੇ ਦੇ ਨਾਲ, ਜਾਣੀ ਜਿੱਦ ਕਰਕੇ ਮੋਬਾਈਲ ਲੈ ਲਿਆ। ਮੋਬਾਈਲ ਲੈ ਲਿਆ, ਪਰ ਉਸ ਉੱਪਰ ਮਾਤਾ ਪਿਤਾ ਨੇ ਬਿਲਕੁਲ ਵੀ ਨਜ਼ਰ ਨਹੀਂ ਰੱਖੀ ਕਿ ਇਹ ਮੋਬਾਈਲ ਦੇ ਵਿੱਚ ਕੀ ਦੇਖਦਾ ਹੈ, ਤੇ ਉਹ ਮੋਬਾਈਲ ਦੇ ਵਿੱਚ ਪੋਰਨ ਵੀਡੀਓ ਦੇਖਣ ਲੱਗ ਜਾਂਦਾ ਹੈ, ਤੇ ਜਿਸ ਕਾਰਨ ਉਹ ਇਨਸਾਨ ਤੋਂ ਇੱਕ ਦਰਿੰਦਾ ਬਣ ਜਾਂਦਾ ਹੈ ਤੇ ਐਡਾ ਵੱਡਾ ਕਾਂਡ ਕਰ ਦਿੰਦਾ ਹੈ ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਹੁੰਦੀ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।